ਬੈਟ ਲਿਆ, ਬੈਟ ਲੈ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਪਾਗਲ ਹੈ ਜੀ। ਮੈਂ ਸਿਟੀ ਕਾਂਗਰਸ ਕਮੇਟੀ ਦਾ ਪ੍ਰਧਾਨ ਹਾਂ ਜੀ।
ਤੇ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਤੁਸੀਂ ਤਿਆਰ ਬਰ ਤਿਆਰ ਹੋ?
ਮੈਂ ਦੇਖੋ ਜੀ, ਪਾਰਟੀ ਦੇ ਸਿਪਾਹੀ ਹਾਂ। ਪਾਰਟੀ ਨੇ, ਹਾਈਕਮਾਨ ਨੇ ਕਰਨਾ ਹੈ, ਕਿਹਨੂੰ ਟਿਕਟ ਦੇਣੀ ਹੈ, ਅਸੀਂ ਉਹਦੇ ਨਾਲ ਚੱਲਣਾ ਹੈ। ਮੈਂ ਸਿਰਫ ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਜੀ ਨੇ, ਹਰਮਿੰਦਰ ਗਿੱਲ ਜੀ ਨੇ, ਬਾਜਵਾ ਸਾਹਿਬ ਨੇ, ਇਹਨਾਂ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਇਸ ਅਹੁਦੇ ਤੇ ਬਿਠਾਇਆ। ਸ਼ਹਿਰ ਨੂੰ ਇਕੱਠੇ ਕਰਨ ਵਾਸਤੇ ਮੈਂ ਸ਼ਹਿਰ ਦੀਆਂ 25 ਵਾਰਡਾਂ ਨੂੰ ਇਕੱਠਿਆਂ ਕਰਕੇ 25 ਵਾਰਡਾਂ ਦੇ ਵਿੱਚ ਪ੍ਰਧਾਨਗੀ ਬਣਾ ਕੇ ਬੂਥ ਲੈਵਲ ਤੋਂ ਸਾਰੀ ਤਿਆਰੀ ਸ਼ੁਰੂ ਕੀਤੀ ਹੋਈ ਹੈ। ਬਾਕੀ ਜਿੱਥੇ ਮੈਨੂੰ ਹੁਕਮ ਲਾਉਣਗੇ, ਮੈਂ ਉਹਨਾਂ ਦੇ ਨਾਲ ਚੱਲਾਂਗਾ, ਮੇਰੀ ਸਾਰੀ ਪਾਰਟੀ ਉਹਨਾਂ ਦੇ ਨਾਲ ਚੱਲੇਗੀ, ਹਾਈਕਮਾਨ ਜਿਹਨੂੰ ਵੀ ਕਹੇਗਾ। ਨਹੀਂ।
ਟਿਕਟ ਦੇ ਚਾਹਵਾਨ ਨਹੀਂ?
ਚਾਹਵਾਨ ਨਹੀਂ, ਮੈਂ ਟਿਕਟ ਚਾਹਵਾਨ।
ਜੇ ਅਗਰ ਕਹਿ ਦੇਣਗੇ ਤੁਸੀਂ ਆ ਜਾਓ ਜੀ, ਤੁਸੀਂ ਲੜੋ?
ਨਹੀਂ, ਵੈਸੇ ਤਾਂ ਇਹੋ ਜਿਹੀ ਕੋਈ ਪੋਜੀਸ਼ਨ ਬਣਦੀ ਨਹੀਂ ਜੀ। ਬਾਕੀ ਜਿਸ ਤਰ੍ਹਾਂ ਹਾਈਕਮਾਨ ਦੀ ਮਰਜ਼ੀ ਹੋਏਗੀ, ਕੀ ਉਹਨੇ ਆਰਡਰ ਕਰਨਾ ਹੈ, ਮੈਂ ਉਹਨਾਂ ਦੀ ਨਾਲ ਚੱਲਾਂਗਾ, ਸਾਰੀ ਉਹਨਾਂ ਦੇ ਹੁਕਮ ਦੇ ਨਾਲ ਚੱਲੇਗੀ। ਦੇਖੋ ਜੀ, ਇਲੈਕਸ਼ਨ ਜਿੱਤਾਂਗੇ ਜੀ ਅਸੀਂ ਸਭ। ਅਸੀਂ ਪੁਰਾਣੇ ਜਿੰਨੇ ਵੀ ਟਕਸਾਲੀ ਕਾਂਗਰਸੀਏ ਇਸ ਪਾਰਟੀ ਤੋਂ ਨਾਰਾਜ਼ ਬੈਠੇ ਸੀ ਘਰੇ, ਉਹਨਾਂ ਸਾਰਿਆਂ ਨੂੰ ਕੱਢ ਕੇ ਲਿਆਂਦਾ ਜੀ। ਸਾਰਿਆਂ ਨੂੰ ਉਹਨਾਂ ਦੇ ਮੁਤਾਬਕ ਮੈਂ ਅਹੁਦੇ ਵਗੈਰਾ ਦਿੱਤੇ ਆ ਜੀ। ਤਰਨਤਾਰਨ ਦਾ ਇੱਕ ਪੈਸੇ ਦਾ ਵਿਕਾਸ ਨਹੀਂ ਹੋਇਆ ਜੀ ਕਿਸੇ ਬੰਨੇ ਵੀ, ਤੁਸੀਂ ਚੈੱਕ ਕਰ ਸਕਦੇ ਜੀ। ਤੁਸੀਂ ਸਾਰਾ ਦਿਨ ਦੇਖਦੇ ਜੀ ਕੀ ਕੀਤਾ ਆਮ ਆਦਮੀ ਪਾਰਟੀ ਨੇ ਤਰਨਤਾਰਨ ਵਾਸਤੇ। ਦੇਖੋ, ਚਲੋ ਜਾਣ ਵਾਲਾ ਚਲੇ ਗਿਆ, ਕਿਸੇ ਨੇ ਜਾਣ ਤੋਂ ਬਾਅਦ ਬਦਖੋਈ ਨਹੀਂ ਕਰੀਦੀ, ਲੇਕਿਨ ਤੁਸੀਂ ਆਪ ਹੀ ਵੇਖ ਲਿਆ ਉਹਨਾਂ ਦੇ ਮਰਨ ਦੇ ਉੱਤੇ ਕਿੰਨੇ ਕੁ ਬੰਦੇ ਇਕੱਠੇ ਹੋਏ ਸੀਗੇ, ਜਾਂ ਸੰਸਕਾਰ ਤੇ ਕਿੰਨੇ ਇਕੱਠੇ ਹੋਏ। ਜੇ ਬੰਦੇ ਨੇ ਕੋਈ ਚੰਗਾ ਕੰਮ ਕੀਤਾ ਹੋਵੇ, ਇਹਨੇ ਨਾਲ ਜ਼ਿਆਦਾ ਤੇ ਆਮ ਸ਼ਹਿਰ ਦਾ ਬੰਦਾ ਇੱਕ ਗਲੀ ਦਾ ਦੀ ਡੈਥ ਹੋ ਜਾਏ ਨਾ, ਉਸ ਤੋਂ ਜ਼ਿਆਦਾ ਇਕੱਠ ਹੋ ਜਾਂਦਾ ਹੈ।
ਤੇ ਕੀ ਲੱਗ ਰਿਹਾ ਫਿਰ ਕਿ ਇਹ ਮਤਲਬ ਕਿ ਇਹਨਾਂ ਵਿਚਰੇ ਨਹੀਂ, ਵਿਕਾਸ ਨਹੀਂ ਹੋਇਆ ਇਸ ਕਰਕੇ?
ਬਿਲਕੁਲ ਜੀ, ਨਾ ਇਹ ਕਿਸੇ ਨਾਲ ਚੰਗੀ ਤਰ੍ਹਾਂ ਬੋਲੇ ਹੈ, ਨਾ ਵਿਕਾਸ ਕੀਤਾ ਹੈ। ਜਿੰਨਾ ਜੋ ਕੁਝ ਵੀ ਕੀਤਾ ਤੁਹਾਡੇ ਸਾਹਮਣੇ ਇਹਨਾਂ ਦਾ, ਕਹਿਣਾ ਨਹੀਂ ਚਾਹੀਦਾ ਚਲੋ, ਪਰ ਸਭ ਨੂੰ ਪਤਾ ਹੈ ਆਮ ਆਦਮੀ ਪਾਰਟੀ ਦੇ ਹੈੱਡ ਜੋ ਜਿਹੜਾ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਬਣਾਇਆ ਸੀਗਾ, ਉਹਨੇ ਕੀ ਡਿਵੈਲਪਮੈਂਟ ਕੀਤੀ ਹੈ? ਸਿਰਫ ਇੱਕ ਆਪਣੇ ਪੀਏ ਨੂੰ ਅੱਗੇ ਲਾ ਕੇ, ਭਣੇਵੀਂ ਨੂੰ ਅੱਗੇ ਲਾ ਕੇ ਪੈਸੇ ਇਕੱਠੇ ਕਰਨ ਤੋਂ ਬਗੈਰ ਹੋਰ ਕੀ ਕੰਮ ਕੀਤਾ ਹੈ?
ਤੁਹਾਡਾ ਕਿਤਨਾ ਯੋਗਦਾਨ ਹੋਏਗਾ?
ਮੈਂ ਪਾਰਟੀ ਦੇ ਨਾਲ ਹਾਂ ਜੀ ਖੜਾ, ਆਪਣੀ ਕਾਂਗਰਸ ਪਾਰਟੀ ਦੇ ਨਾਲ।